ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਅਸਥਾਨ ਗੁਰਦੁਆਰਾ ਸ਼੍ਰੀ ਟਾਹਲਾ ਸਾਹਿਬ ਚੱਬਾ ਵਿਖੇ, ਜਿੱਥੇ ਸੰਗਤਾਂ ਹਰ ਐਤਵਾਰ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਕੇ, ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਕੇ ਚੁਪਹਿਰਾ ਸਾਹਿਬ ਕੱਟਦੀਆਂ ਹਨ, ਤੇ ਬਾਬਾ ਦਰਸ਼ਨ ਸਿੰਘ ਵੱਲੋਂ ਸੰਗਤਾਂ ਲਈ ਅਨੇਕਾਂ ਸੇਵਾਵਾਂ ਉਪਲਬਧ ਕਰਵਾਈਆਂ ਜਾਂਦੀਆਂ ਹਨ। ਉੱਥੇ ਲੋੜਵੰਦ ਮਰੀਜ਼ਾਂ ਲਈ ਫ੍ਰੀ ਡਿਸਪੈਂਸਰੀ ਦੇ ਨਾਲ ਨਾਲ ਭਾਈ ਸ਼ਿੰਗਾਰਾ ਸਿੰਘ ਵੱਲੋਂ ਲੋੜਵੰਦ ਮਰੀਜ਼ਾਂ, ਜਿਨ੍ਹਾਂ ਵਿੱਚ ਸਰਵਾਈਕਲ, ਜੋੜਾਂ ਦੇ ਦਰਦ ਆਦਿ ਦੀ ਫ੍ਰੀ ਮਾਲਿਸ਼ ਵੀ ਕੀਤੀ ਜਾਂਦੀ ਹੈ, ਜਿੱਥੋਂ ਅਨੇਕਾਂ ਮਰੀਜ਼ ਠੀਕ ਹੋ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਉਸਤਤ ਕਰਦੇ ਹਨ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇੱਥੇ ਆਪਾਂ ਤਕਰੀਬਨ ਪੰਦਰਾਂ ਸਾਲ ਤੋਂ ਇੱਥੇ ਸੇਵਾ ਕਰਨ ਡਏ। ਜੋ ਵੀ ਮਾਈ ਭਾਈ ਦੁਖੀ ਆ, ਜਿਨ੍ਹਾਂ ਨੂੰ ਕੋਈ ਡਿਸਕ ਪ੍ਰੋਬਲਮ ਆ, ਮਣਕਿਆਂ ਦੀ, ਗੋਡਿਆਂ ਦੀ, ਬਾਬਾ ਦੀਪ ਸਿੰਘ ਦੀ ਮਿਹਰ ਤੇ ਬਾਬਾ ਦਰਸ਼ਨ ਸਿੰਘ ਜੀ ਦੀ ਮਿਹਰ ਸਦਕਾ ਆਪਾਂ ਇਹ ਸੇਵਾ ਕਰ ਰਹੇ ਹਾਂ। ਤਕਰੀਬਨ ਪੰਦਰਾਂ ਸਾਲ ਹੋ ਚੱਲੇ ਆਪਾਂ ਨੂੰ ਇੱਥੇ ਸੰਗਤਾਂ ਦੀ ਸੇਵਾ 'ਚ।
ਕਾਹਦਾ ਕਾਹਦਾ ਇਲਾਜ ਕਰਦੇ ਤੁਸੀਂ?
ਇੱਥੇ ਜਿਸ ਤਰ੍ਹਾਂ ਕਿਸੇ ਨੂੰ ਡਿਸਕ ਦੀ ਪ੍ਰੋਬਲਮ ਆ, ਮਣਕਿਆਂ ਦੀ ਪ੍ਰੋਬਲਮ ਆ, ਕੋਈ ਚੋਟ ਮੋਚ, ਕੋਈ ਸੱਟ ਲੱਗ ਗਈ ਆ, ਕੋਈ ਕਿਸੇ ਤਰ੍ਹਾਂ ਦਾ ਕੋਈ ਮੋੜ ਉਤਰ ਗਿਆ ਵਾ, ਉਹਨਾਂ ਦੀ ਐਤਵਾਰ ਸਾਰਾ ਦਿਨ ਫ੍ਰੀ ਸੇਵਾ ਵਾ।
ਇਹ ਦਵਾਈਆਂ ਦੀ ਜਾਂ ਪੱਟੀਆਂ ਦੀ ਸੇਵਾ ਫ੍ਰੀ ਕਰਦੇ ਫਿਰ?
ਇਹ ਸਾਰਾ ਕੁਝ ਫ੍ਰੀ ਆ ਜੀ ਸਾਰਾ।
ਹੋਰ ਵੀ?
ਐਤਵਾਰ ਦੇ ਐਤਵਾਰ ਜੋ ਵੀ ਇੱਥੇ ਅਸੀਂ ਜਿੰਨੀ ਕੁ ਸੇਵਾ ਆਪਣੇ ਕੋਲੋਂ ਕਰ ਸਕਦੇ ਹਾਂ, ਪੱਥਰੀ ਦੀ ਦਵਾਈ, ਸ਼ੂਗਰ ਦੀ ਦਵਾਈ, ਬਵਾਸੀਰ ਦੀ ਦਵਾਈ, ਪੱਟੀਆਂ ਦੀ ਸੇਵਾ ਜਿੰਨੀ ਕੁ ਸਾਡੇ ਕੋਲੋਂ ਹੁੰਦੀ ਆ, ਅਸੀਂ ਉਨੀ ਕੁ ਸੇਵਾ ਸੰਗਤਾਂ ਦੀ ਕਰਦੇ ਹਾਂ।
ਕਿੰਨੇ ਤੋਂ ਕਿੰਨੇ ਵਜੇ ਤੱਕ ਬੈਠਦੇ ਫਿਰ ਇੱਥੇ?
ਸਵੇਰੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਐਤਵਾਰ ਦੇ ਐਤਵਾਰ। ਜਿੱਥੇ ਬਾਬਾ ਜੀ ਦੀਆਂ ਸੰਗਤਾਂ ਚੁਪਹਿਰਾ ਕੱਟਣ ਆਉਂਦੀਆਂ, ਉੱਥੇ ਉਹਨਾਂ ਨੂੰ ਆਪਣੀ ਭਾਵਨਾ ਦੇ ਨਾਲ ਜੋ ਸਾਡੇ ਕੋਲੋਂ ਉਹਨਾਂ ਦੀ ਸੇਵਾ ਹੋ ਸਕਦੀ ਹੈ, ਅਸੀਂ ਆਪਣੀ ਭਾਵਨਾ ਮੁਤਾਬਕ ਉਹਨਾਂ ਦੀ ਸੇਵਾ ਕਰਦੇ ਹਾਂ।
ਇਹ ਟਾਹਲਾ ਸਾਹਿਬ ਤੋਂ ਇਲਾਵਾ ਹੋਰ ਵੀ ਕਿਤੇ ਆਪਣੀ ਬ੍ਰਾਂਚ ਜਾਂ ਕੰਮ ਕਰਦੀ ਜਾਂ?
ਹਾਂਜੀ ਵੀਰ ਜੀ, ਐਤਵਾਰ ਤੋਂ ਇਲਾਵਾ ਬਾਕੀ ਛੇ ਦਿਨ ਅਸੀਂ, ਸਾਡੀ ਦੁਕਾਨ ਤਰਨਤਾਰਨ ਰੋਡ ਤੇ ਢਿੰਗਰਾ ਪੇਪਰ ਮਿਲ ਦੇ ਬਿਲਕੁਲ ਸਾਹਮਣੇ, ਉੱਥੇ ਸਵੇਰੇ ਨੌ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਉੱਥੇ ਅਸੀਂ ਦੁਕਾਨ ਤੇ ਹੁੰਦੇ ਹਾਂ। ਸਾਡਾ ਫੋਨ ਨੰਬਰ ਹੈਗਾ ਛਿਆਨਵੇਂ ਛਿਆਲੀ ਪੈਂਹਠ ਅਠਾਰਾਂ ਪੈਂਹਠ, ਛਿਆਨਵੇਂ ਛਿਆਲੀ ਪੈਂਹਠ ਅਠਾਰਾਂ ਪੈਂਹਠ। ਆਉਣ ਤੋਂ ਪਹਿਲਾਂ ਕੋਈ ਵੀ ਮੇਰਾ ਵੀਰ ਭੈਣ ਭਰਾ ਯਾਨੀ ਕਿ ਫੋਨ ਕਰਕੇ ਆਉਣ, ਕਿਤੇ ਫੇਰਾ ਨਾ ਪਵੇ, ਜਿਸ ਕਾਰਨ ਕਿ ਯਾਨੀ ਕਿ ਕਈ ਦੂਰੋਂ ਨੇੜੇ ਆਉਂਦੇ ਆ, ਕਿਸੇ ਵੇਲੇ ਕੋਈ ਫੇਰਾ ਵੀ ਪੈ ਸਕਦਾ। ਫੋਨ ਕਰਕੇ ਮੇਰੇ ਭੈਣ ਭਰਾ ਜਿਹੜਾ ਵੀ ਆਉਣਾ ਚਾਹੁੰਦਾ।